ਨਸ਼ਿਆਂ ਖਿਲਾਫ ਮੁਹਿੰਮ ਤਹਿਤ ਅੱਜ ਜ਼ਿਲ੍ਹਾ ਸੈਸ਼ਨ ਜੱਜ ਆਪਣੀ ਪੂਰੀ ਲੀਗਲ ਟੀਮ ਸਹਿਤ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਡੇਰਾ ਬਾਬਾ ਨਾਨਕ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਕਿਵੇਂ ਬਚਿਆ ਜਾਵੇ, ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ। ਸੈਸ਼ਨ ਜੱਜ ਗੁਰਦਾਸਪੁਰ ਰਜਿੰਦਰ ਅਗਰਵਾਲ ਨੇ ਜਾਣਕਾਰੀ ਸਕੂਲ ਦੇ ਬੱਚਿਆਂ ਨਾਲ ਬੜੇ ਸੁੱਚੇ ਤਰੀਕੇ ਨਾਲ ਸਾਂਝੀ ਕੀਤੀ ਕਿ ਕਿਵੇਂ ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਬਚਿਆ ਜਾਵੇ। ਐਸਐਸਪੀ ਬਟਾਲਾ ਵੱਲੋਂ ਵੀ ਸਕੂਲ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਆ ਗਿਆ।
Punjab State Legal Service Authority ਦੇ Executive Chairman Honourable Mister Justice Gurmeet Singh Sandhawalia ਜੀ ਨੇ ਫੈਸਲਾ ਲਿਆ ਹੈ ਕਿ ਲੀਗਲ ਸਰਵਿਸ ਅਥਾਰਟੀ ਵੱਲੋਂ ਇੱਕ campaign "Drug Addiction: Damage to Mankind" ਚਲਾਇਆ ਜਾਵੇ। ਇਹ ਤਕਰੀਬਨ 2 ਮਹੀਨੇ ਦਾ ਪ੍ਰੋਗਰਾਮ ਹੈ, ਜਿਸ ਦੇ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੀਗਲ ਸਰਵਿਸ ਅਥਾਰਟੀਜ਼ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾਂ ਹੋਰ ਪਬਲਿਕ ਪਲੇਸਿਸ ਦੇ ਵਿੱਚ ਸੈਮੀਨਾਰ ਕਰਕੇ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਦੁਸ਼ਪ੍ਰਭਾਵ ਹਨ, ਉਹਨਾਂ ਬਾਰੇ ਜਾਗਰਤ ਕਰ ਰਹੇ ਹਨ, ਤਾਂ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ, ਉਹਨਾਂ ਨੂੰ ਸੁਚੇਤ ਕੀਤਾ ਜਾ ਸਕੇ।
ਤੇ ਸਰ, ਜਾਗਰਤ ਕਰਨ ਤੋਂ ਇਲਾਵਾ ਜਿਹੜੀ ਲੀਗਲ ਟੀਮ ਹੈ ਜ਼ਿਲ੍ਹੇ ਦੀ, ਤੇ ਇਹਨਾਂ ਜਿਹੜੇ ਨਸ਼ਾ ਵੇਚਦੇ ਜਾਂ ਕਰਦੇ ਨੇ, ਇਹਨਾਂ ਨੂੰ ਕੀ ਹੋਰ ਸੰਦੇਸ਼ ਦੇਣਾ?
ਅਸੀਂ ਉਹਨਾਂ ਨੂੰ ਸੰਦੇਸ਼ ਦਿੰਦੇ ਹਾਂ ਕਿ ਜਿਹੜਾ ਨਸ਼ਾ ਵੇਚਣਾ ਬੜਾ ਮਾੜਾ ਕੰਮ ਹੈ। ਨਸ਼ੇ ਦੀ ਕਮਾਈ ਤੇ ਨਿਰਭਰ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ, ਬੜੀ ਮਾੜੀ ਗੱਲ ਹੈ। ਜਿਹੜੇ ਲੋਕ ਨਸ਼ੇ ਦਾ ਕੰਮ ਕਰਦੇ ਹਨ, ਉਹ ਆਪਣੇ ਜਿਹੜੇ ਐਸੈਟਸ ਬਣਾਉਣ ਲਈ ਪੰਜਾਬ ਦਾ, ਪੰਜਾਬੀਅਤ ਦਾ ਘਾਣ ਕਰ ਰਹੇ ਹਨ। ਸਾਡੀ ਜਵਾਨ ਪੀੜ੍ਹੀ ਦਾ ਉਹ ਬੇੜਾ ਗਰਕ ਕਰ ਰਹੇ ਹਨ। ਕਦੇ ਕਿਸੇ ਦਾ ਨੁਕਸਾਨ ਕਰਕੇ ਕੋਈ ਬੰਦਾ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਨਸ਼ੇ ਦੇ ਜਿਹੜੇ ਹੈ ਵਪਾਰ ਤੋਂ ਦੂਰ ਰਹਿਣ, ਤਾਂ ਕਿ ਜਿਹੜਾ ਪੰਜਾਬ ਸਾਡਾ ਸਹੀ ਦਿਸ਼ਾ ਵਿੱਚ ਚੱਲ ਸਕੇ।
ਜੁਡੀਸ਼ਰੀ ਦਾ ਬਹੁਤ ਵਧੀਆ ਉਪਰਾਲਾ ਔਰ ਅਗਾਂਹ ਵੀ ਫਰਦਰ ਵੀ ਫਿਊਚਰ ਦੇ ਵਿੱਚ ਜਾਰੀ ਰਹਿਣਾ?
ਹਾਂ, ਇਹ ਚੱਲਦਾ ਹੀ ਰਹੇਗਾ, ਕਿਉਂਕਿ ਕਾਨੂੰਨ ਦੇ ਵਿੱਚ ਵੈਸੇ ਵੀ ਪ੍ਰੋਵੀਜ਼ਨ ਹਨ। ਜੇ ਕੋਈ ਬੰਦਾ ਐਡਿਕਟ ਹੈ, ਜੇ ਉਹਦੇ ਕੋਲੋਂ ਕੋਈ ਥੋੜ੍ਹਾ ਬਹੁਤ ਨਸ਼ਾ ਫੜਿਆ ਜਾਂਦਾ, ਜੋ ਉਹਨੇ ਪਰਸਨਲ ਕੰਜ਼ੰਪਸ਼ਨ ਲਈ ਰੱਖਿਆ ਹੈ, ਜੇ ਉਹ ਕੋਰਟ ਵਿੱਚ ਆ ਕੇ ਅਰਜ਼ੀ ਦਿੰਦਾ ਹੈ ਕਿ ਮੈਂ ਡੀ ਐਡਿਕਟ ਹੋਣਾ ਚਾਹੁੰਦਾ, ਮੈਂ ਨਸ਼ਾ ਛੱਡਣਾ ਚਾਹੁੰਦਾ, ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਭੇਜ ਦਿੰਦੇ ਹਾਂ ਤੇ ਉਹਨੂੰ ਡੀ ਐਡਿਕਸ਼ਨ ਕੋਰਸ ਕਰਾ ਕੇ ਜਿਹੜਾ ਉਹ ਮੁਕੱਦਮਾ ਉਸ ਤੋਂ ਫਾਰਗ ਕਰ ਦਿੰਦੇ ਹਾਂ। ਇਹ ਸਾਡਾ ਰੈਗੂਲਰ ਉਹ ਹੈ।
ਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ, ਜਿਹੜਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ under the chairmanship of worthy district and session judge ਅੱਜ ਇੱਥੇ ਇੱਕ ਅਵੇਅਰਨੈਸ ਸੈਮੀਨਾਰ ਕਰਾਇਆ ਗਿਆ ਸਕੂਲ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਤਾਂ ਜਿਹਦੇ ਵਿੱਚ 8ਵੀਂ, 9ਵੀਂ, 10ਵੀਂ, 11ਵੀਂ, 12ਵੀਂ ਜਮਾਤ ਦੇ ਬੱਚਿਆਂ ਨੇ ਉਹਨਾਂ ਦੀ ਸ਼ਮੂਲੀਅਤ ਸੀਗੀ। ਤਾਂ ਉਹਨਾਂ ਨੂੰ ਅਸੀਂ ਜਾਗਰਿਤ ਕਰਾਇਆ ਜਿਹੜਾ ਨਸ਼ੇ ਦੀ ਲਾਨਤ ਹੈ, ਤਾਂ ਉਸ ਤੋਂ ਕਿਵੇਂ ਦੂਰ ਰਿਹਾ ਜਾ ਸਕਦਾ ਹੈ, ਤਾਂ ਕਾਨੂੰਨ ਦੇ ਵਿੱਚ ਕਿਹੜੇ ਪ੍ਰੋਵੀਜ਼ਨਸ ਹੈ ਉਹਦੇ, ਇਹ ਸਾਰੀ ਚੀਜ਼ੇਂ ਉਹਨਾਂ ਨੂੰ ਅੱਜ ਦੱਸੀ ਹੈ।
ਸਰ, ਕਿਸ ਤਰ੍ਹਾਂ ਇਹਦੇ ਵਿੱਚ ਹੈਲਪ ਕੀਤੀ ਜਾ ਸਕਦੀ ਹੈ ਹੋਰ ਅਗਾਂਹ ਫਰਦਰ?
ਇਹਦੇ ਵਿੱਚ ਜਿਵੇਂ ਇਹਨਾਂ ਨੂੰ ਸਮਝਾਇਆ ਬੱਚਿਆਂ ਨੂੰ ਕਿ ਕਿਵੇਂ ਕੋਈ ਇਹਨਾਂ ਦਾ ਕੋਈ ਯਾਰ ਦੋਸਤ ਜਾਂ ਕੋਈ ਵਾਕਫਕਾਰ ਯੂਜੂਅਲੀ ਸ਼ੁਰੂ ਦੇ ਵਿੱਚ ਕਿ ਨਸ਼ਾ ਤੁਸੀਂ ਲੈ ਲਓ, ਥੋੜ੍ਹਾ ਜਿਹਾ ਲੈ ਲਓ, ਇਹ ਚੰਗੀ ਚੀਜ਼ ਹੁੰਦੀ ਹੈ, ਤਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਤੇ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦੇ ਹੈ। ਤਾਂ ਉਹਦੀ ਤਾਕੀਦ ਕੀਤੀ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਤੁਸੀਂ ਆਪ ਇਸ ਬਾਰੇ ਕੌਨਸ਼ੀਅਸ ਰਹੋ। ਇਸ ਤੋਂ ਇਲਾਵਾ ਇਵਨ ਪੰਜਾਬ ਗਵਰਨਮੈਂਟ ਵੱਲੋਂ ਜਾਂ ANTF, Anti Narcotic Task Force ਜਿਹੜਾ ਪੰਜਾਬ ਪੁਲਿਸ ਦਾ ਹੈ, ਤਾਂ ਜਿਹੜਾ ਇੱਕ ਹੈਲਪਲਾਈਨ ਨੰਬਰ ਇਸ਼ੂ ਹੋਇਆ ਹੈ, ਉਹਦੀ ਵੀ ਅਸੀਂ ਸੂਚਨਾ ਦਿੱਤੀ ਸੋ that ਕਿਸੇ ਬੰਦੇ ਦੇ ਬਾਰੇ ਨੰਬਰ ਅਸੀਂ ਇੱਥੇ ਸ਼ੇਅਰ ਵੀ ਕਰ ਲਿਆ ਕਿ ਜੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਕੋਲ, ਤਾਂ ਤੁਸੀਂ ਅਨੋਨਿਮਸ ਹੋ ਕੇ ਉਸ ਨੰਬਰ ਤੇ ਸੂਚਨਾ ਦੇ ਸਕਦੇ ਹੋ।
ਨੰਬਰ ਬੋਲ।
ਫਿਰ ਉਹ ਕੰਸਰਨ ਜਿਹੜਾ ਪੁਲਿਸ ਡਿਸਟ੍ਰਿਕਟ ਹੁੰਦਾ ਹੈ, ਉਹਨਾਂ ਨੂੰ ਰੂਟ ਇਨ ਹੋ ਜਾਂਦੀ ਇਨਫੋਰਮੇਸ਼ਨ, ਉਹ ਦੇ ਵੈਰੀਫਾਈ it. ਜਿੱਥੇ ਫਿਰ ਕਾਰਵਾਈ ਕਰਨੀ ਬਣਦੀ ਹੈ ਤਾਂ ਉੱਥੇ ਪੰਜਾਬ ਪੁਲਿਸ ਕਾਰਵਾਈ ਕਰਦੀ ਹੈ।
ਨਸ਼ਾ ਵੇਚਣ ਵਾਲਿਆਂ ਨੂੰ ਕੀ ਸੰਦੇਸ਼ ਹੈ, ਜਿਹੜਾ ਤਸਕਰੀ ਕਰਦੇ ਆ ਜਾਂ ਵੇਚਦੇ ਆ, ਛੋਟੇ ਪੱਧਰ ਜਾਂ ਵੱਡੇ ਪੱਧਰ?
ਇਹਦੇ ਵਿੱਚ ਬੜਾ ਕਲੀਅਰ ਜਿਹਾ ਮੈਸੇਜ ਹੈ ਕਿ this is unacceptable. ਇਹਦੇ ਕਰਕੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਖਰਾਬੀਆਂ ਹੋ ਰਹੀਆਂ।
ਇੱਕ ਸਵਾਲ।
ਤਾਂ ਜਿਹੜਾ ਇਸ ਕੰਮ ਦੇ ਵਿੱਚ ਹੈਗੇ ਨੇ ਮੁਲੱਵਿਸ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਗੀ। ਇਨਫੈਕਟ ਇੰਟਰਸਟਿੰਗਲੀ ਅਸੀਂ ਨਾ ਸਿਰਫ ਪਰਚੇ ਦਰਜ ਕਰ ਰਹੇ, ਗ੍ਰਿਫਤਾਰੀਆਂ ਨਹੀਂ ਕਰ ਰਹੇ, ਬਲਕਿ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈ ਉਹ ਵੀ ਅਸੀਂ ਫਰੀਜ਼ ਕਰ ਰਹੇ ਨੇ। ਬਟਾਲਾ ਪੁਲਿਸ ਨੇ already around 30 cases have been sent to competent authority in Delhi. ਇੱਥੇ ਜਿਹੜੇ ਕਮਰਸ਼ੀਅਲ ਕੇਸਿਸ ਦੇ ਵਿੱਚ ਨਸ਼ਾ ਤਸਕਰ ਮੁਲੱਵਿਸ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀਆਂ ਵੀ ਜ਼ਬਤ ਕਰ ਰਹੇ ਨੇ। ਫਿਰ ਅਗਾਂਹ ਜਾ ਕੇ ਉਹਨਾਂ ਦਾ ਪ੍ਰੋਪਰ ਫੋਰਫੀਚਰ ਵੀ ਹੋਗਾ, ਆਕਸ਼ਨ ਵੀ ਹੋਗਾ। ਤਾਂ ਇਸ ਚੀਜ਼ 'ਚ ਕੁਝ ਮਿਲਣਾ ਨਹੀਂ ਹੈ, ਸਗੋਂ ਇਹ ਉਹਨਾਂ ਦੀ ਆਪ ਦੀ ਬਰਬਾਦੀ ਹੈ।
ਸਰ, ਇੱਕ Dera Baba Nanak ਦੇ ਧਰਨਾ ਲੱਗਾ ਸਰ, ਉਹਦਾ ਕਰਕੇ ਲੋਕ ਜਿਹੜੇ ਕਾਫੀ ਜਿਹੜੇ ਖਰਾਬ ਹੋ ਰਹੇ ਨੇ, ਉਹਨੂੰ ਸਰ ਚੁਕਾਉਣ ਦੇ ਕੁਛ।
ਠੀਕ, thank.
ਉਹਦੇ ਵਿੱਚ ਐਫਰਟਸ ਚੱਲ ਰਹੇ ਨੇ। ਦੋ ਉਹਦੇ ਵਿੱਚ ਮੁਲਜ਼ਮ ਅਰੈਸਟ ਹੋ ਗਏ ਨੇ, ਦੋ ਰਹਿੰਦੇ ਆ, ਉਹਦੇ ਵਿੱਚ ਐਫਰਟਸ ਚੱਲ ਰਹੇ ਨੇ, ਉਹ ਵੀ ਜਲਦੀ ਗ੍ਰਿਫਤਾਰ ਹੋਣਗੇ।